ਅੱਛਾ। ਤੁਹਾਡਾ ਹਲਕਾ ਸ਼ੁਤਰਾਣਾ ਦਾ ਦੌਰਾ ਜੀ।
ਤਾਂ ਇੱਥੇ ਇੱਕ ਤਾਂ ਬਾਲਮੀਕ ਸਮਾਜ ਦਾ ਸਾਲਾਨਾ ਸਮਾਗਮ ਹੁੰਦਾ ਬਾਲਮੀਕ ਭਾਈਚਾਰੇ ਵੱਲੋਂ, ਉਹਦੇ 'ਚ ਮੈਂ ਹਾਜ਼ਰੀ ਲਾਉਣ ਆਇਆ ਸੀ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਵੱਲੋਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਆ ਪੰਜਾਬ ਭਰ ਦੇ ਵਿੱਚ, ਕੱਲ੍ਹ ਨੂੰ 31 ਤਰੀਕ ਨੂੰ ਪਟਿਆਲਾ ਸਮਾਣਾ ਰੋਡ ਤੇ ਸਮਰਾਟ ਪੈਲਸ ਦੇ ਵਿੱਚ ਪੰਜ ਮੈਂਬਰੀ ਕਮੇਟੀ ਆ ਰਹੀ ਆ ਔਰ ਅਸੀਂ ਭਰਤੀ ਦਾ ਸ਼ੁਰੂਆਤ ਕਰਨੀ ਆ। ਪਰਸੋਂ ਨੂੰ 1 ਤਰੀਕ ਨੂੰ, 1 ਅਪ੍ਰੈਲ ਨੂੰ ਟੌਹੜੇ ਦੀ ਅਨਾਜ ਮੰਡੀ ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਹੋਰਾਂ ਦੀ ਬਰਸੀ ਸਮਾਗਮ ਹੋਣਾ। ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਾ ਕੇ ਮੈਂ ਆਇਆ। ਪਾਤੜਾਂ ਏਰੀਏ ਦੇ ਸਾਰੇ ਜਿਹੜੇ ਸੁਹਿਰਦ ਵਰਕਰ ਨੇ, ਪੰਥਕ ਸੋਚ ਵਾਲੇ ਲੋਕ ਨੇ, ਉਹਨਾਂ ਸਾਰਿਆਂ ਨੂੰ ਸੱਦਾ ਦੇਣ ਲਈ ਆਏ ਆ ਕਿ ਦੋਵੇਂ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨ। 31 ਤਰੀਕ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਭਰਤੀ ਦੀ, ਉਹਦੇ ਵਿੱਚ ਵੀ, ਤੇ 1 ਤਰੀਕ ਨੂੰ ਟੌਹੜਾ ਸਾਹਿਬ ਦੀ ਬਰਸੀ ਸਮਾਗਮਾਂ ਦੇ ਵਿੱਚ ਵੀ।
ਜਿਹੜਾ ਸਿਆਸੀ ਉਤਰਾਅ ਚੜ੍ਹਾਅ ਜਿਹੜਾ ਕਹਿ ਲਈਏ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਲੈ ਕੇ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬੜੀ ਮੰਦਭਾਗੀ ਗੱਲ ਆ ਕਿ ਖਾਲਸਾ ਪੰਥ ਵਿੱਚ, ਪੰਥਕ ਸੰਸਥਾਵਾਂ ਵਿੱਚ ਜਿਹੜਾ ਆਪਸੀ ਖਾਨਾ ਜੰਗੀ ਦਾ ਮਾਹੌਲ ਬਣਿਆ ਖੜ੍ਹਾ, ਆਪਸੀ ਤਣਾਅ ਤੇ ਵਿਵਾਦ ਦਾ ਮਾਹੌਲ ਬਣਿਆ ਖੜ੍ਹਾ, ਇਹ ਬੜਾ ਮੰਦਭਾਗਾ। ਪਹਿਲੀ ਵਾਰੀ ਹੋਣਾ ਕਿ ਹੋਲੇ ਮਹੱਲੇ ਦੇ ਦਿਹਾੜੇ ਤੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀ, ਨਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਸੀ, ਨਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਪ੍ਰਧਾਨ ਸੀ। ਯਾਨੀ ਤਿੰਨੇ ਪੰਥ ਦੀਆਂ ਸਿਰਮੌਰ ਸੰਸਥਾਵਾਂ ਦੇ ਹੈੱਡ ਜਿਹੜੇ ਵਿਵਾਦਾਂ ਦੇ ਘੇਰੇ ਵਿੱਚ ਘਿਰੇ ਹੋਏ ਸੀ। ਪਹਿਲੀ ਵਾਰੀ ਹੋਣਾ ਇਤਿਹਾਸ ਦੇ ਵਿੱਚ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਇਜਲਾਸ ਦੇ ਵਿੱਚ ਕੋਈ ਵੀ ਕਿਸੇ ਤਖਤ ਦਾ ਨਾ ਜਥੇਦਾਰ ਸਾਹਿਬ ਪਹੁੰਚਿਆ, ਨਾ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਪਹੁੰਚੇ। ਮਤਲਬ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਬਣੀ ਹੋਈ ਆ, ਇਹ ਬੜੀ ਨਾਜ਼ੁਕ ਆ ਔਰ ਮੰਦਭਾਗੀ ਆ। ਔਰ ਖਾਲਸਾ ਪੰਥ ਨੂੰ ਇਕਜੁੱਟ ਹੋਣ ਦੀ ਲੋੜ ਆ, ਇੱਕ ਸੁਰ ਹੋਣ ਦੀ ਲੋੜ ਆ। ਸਾਡੇ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ ਤੇ ਸੁਹਿਰਦ ਪੰਥਕ ਸੋਚ ਵਾਲੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਇਹ ਜਿਹੜਾ ਤਣਾਅ ਤੇ ਖਟਾਸ ਦਾ ਮਾਹੌਲ ਬਣਿਆ, ਇਹਨੂੰ ਖਤਮ ਕਰਕੇ ਸਿਰ ਜੋੜ ਕੇ ਆਪਸੀ ਸਹਿਮਤੀ ਨਾਲ ਇਹਨਾਂ ਸੰਸਥਾਵਾਂ ਦੇ ਮੁਖੀਆਂ ਦੇ ਫੈਸਲੇ ਕੀਤੇ ਜਾਣ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਇਕਜੁੱਟ ਕਰਨ ਦੀ ਲੋੜ ਆ, ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਸੁਰ ਕਰਨ ਦੀ ਲੋੜ ਆ। ਮਤਲਬ ਜਿਹੜਾ ਇੱਕ ਸੁਰ ਕਰਨ ਦਾ ਫਾਰਮੂਲਾ 2 ਦਸੰਬਰ ਨੂੰ, 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਾਹਿਬਾਨ ਨੇ ਸੁਣਾਇਆ ਸੀ, ਉਹੀ ਇੱਕੋ ਇੱਕ ਰਾਹ, ਉਹੀ ਇੱਕੋ ਇੱਕ ਰੋਡ ਮੈਪ ਆ ਸਾਰੇ ਪੰਥਕ ਧਿਰਾਂ ਨੂੰ ਇਕੱਠੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇਕਜੁੱਟ ਕਰਨ ਦਾ। ਬੜੇ ਅਫਸੋਸ ਦੀ ਗੱਲ ਆ ਕਿ ਕੁਝ ਲੋਕਾਂ ਨੇ ਉਹਨੂੰ ਤਾਰਪੀਡੋ ਕੀਤਾ, ਕੁਝ ਲੋਕਾਂ ਨੇ ਅਕਾਲੀ ਦਲ ਦੀ ਬਿਖਰੀ ਹੋਈ, ਖੇਰੂ ਖੇਰੀ ਹੋਈ ਸ਼ਕਤੀ ਨੂੰ ਜੋੜਨ ਦੇ ਤਰੀਕਿਆਂ ਤੇ ਉਂਗਲਾਂ ਉਠਾਈਆਂ, ਪਰ ਆਪਣੇ ਮਨਮਰਜ਼ੀ ਦੀਆਂ ਖੇਡਾਂ ਖੇਡਣ ਲਈ।
ਮਨਮਰਜ਼ੀ ਦੇ ਫੈਸਲੇ ਕਰਾਉਣ ਲਈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਲੀਹਾਂ ਤੋਂ ਲਾਹੁਣ ਲਈ। ਮਤਲਬ ਇਹ ਜਿਹੜੀ ਸਾਜ਼ਿਸ਼ ਆ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ, ਉਹ ਲੋਕ ਖੇਡ ਰਹੇ ਨੇ ਜਿਨ੍ਹਾਂ ਨੇ ਅਕਾਲੀ ਦਲ ਲਈ ਅੱਜ ਤੱਕ ਕਦੇ 5 ਮਿੰਟ ਜੇਲ੍ਹ ਨਹੀਂ ਕੱਟੀ, ਕਦੇ ਅਕਾਲੀ ਦਲ ਦੇ ਕਿਸੇ ਸੰਘਰਸ਼ ਵਿੱਚ ਹਿੱਸਾ ਨਹੀਂ ਲਿਆ। ਜਿਹੜੇ ਅਕਾਲੀ ਦਲ ਦੇ ਸੰਘਰਸ਼ਾਂ ਵਿੱਚ ਲੋਕ ਹਿੱਸਾ ਲੈਣ ਵਾਲੇ ਨੇ, ਉਹ ਚਿੰਤਤ ਨੇ, ਉਹ ਫਿਕਰਮੰਦ ਨੇ। ਸੋ ਅਸੀਂ ਅਪੀਲ ਕਰਦੇ ਹਾਂ ਕਿ ਪੰਜਾਬ ਅੱਜ ਉਜੜਿਆ ਪਿਆ, ਬਰਬਾਦ ਪਿਆ, ਤਬਾਹ ਹੋਇਆ ਪਿਆ, ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਿਹਾ। ਪੰਜਾਬ ਨੂੰ ਇਕਜੁੱਟ ਕਰਨ ਲਈ, ਪੰਜਾਬ ਨੂੰ ਇਸ ਸੰਕਟ ਚੋਂ ਕੱਢਣ ਲਈ ਮਤਲਬ ਅੱਜ ਮਜ਼ਬੂਤ ਸ਼੍ਰੋਮਣੀ ਅਕਾਲੀ ਦਲ ਦੀ ਲੋੜ ਆ। ਜਿਹੜਾ ਰੋਹਬ, ਭੈ, ਦਬਕਾ ਅਕਾਲੀਆਂ ਦਾ ਕਿਸੇ ਸਮੇਂ ਦੇਸ਼ ਦੀ ਰਾਜਨੀਤੀ ਸੀ, ਉਹਨੂੰ ਮੁੜ ਕੇ ਬਹਾਲ ਕਰਨ ਦੀ ਲੋੜ ਆ। ਔਰ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਫੈਸਲੇ ਅਨੁਸਾਰ ਆਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦੀ ਭਰਤੀ ਕਮੇਟੀ ਨੇ ਭਰਤੀ ਕਰਨ ਦੀ ਮੁਹਿੰਮ ਆਰੰਭੀ ਆ, ਇਹਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਔਰ ਲੋਕਾਂ ਵਿੱਚ ਬੜਾ ਉਤਸ਼ਾਹ, ਲੋਕਾਂ ਵਿੱਚ ਬਹੁਤ ਦਿਲਚਸਪੀ ਆ। ਔਰ ਮੈਂ ਸਮਝਦਾ ਇਸ ਗੱਲ ਦਾ ਸੰਕੇਤ ਆ ਕਿ ਲੋਕ ਜਿਹੜੇ ਨੇ ਇੱਕ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਆ। ਔਰ ਸਾਡੀ ਇਹ ਅਪੀਲ ਆ ਕਿ ਅਕਾਲੀ ਦਲ ਵਿੱਚ ਇੱਕ ਨਵੀਂ ਦਿੱਖ ਪੈਦਾ ਕਰਨ ਲਈ, ਨਵਾਂ ਮਤਲਬ ਲੀਡਰਸ਼ਿਪ ਲਿਆਉਣ ਲਈ, ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਇਹ ਜਿਹੜਾ ਉਪਰਾਲਾ, ਇਹਦੇ 'ਚ ਸਾਰੇ ਸਹਿਯੋਗ ਦੇਣ। ਔਰ ਜਿਹੜੇ ਕਿਸੇ ਨਾਲ ਤਾਰਪੀਡੋ ਕਰਦੇ ਨੇ ਕਿਸੇ ਕਿਸ ਤਰੀਕੇ ਨਾਲ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਅਕਾਲੀ ਵਰਕਰਾਂ ਦਾ ਧਿਆਨ ਰੱਖਣ। ਅਕਾਲੀ ਵਰਕਰ ਜਿਹੜੇ ਨੇ, ਜਿਨ੍ਹਾਂ ਨੇ ਅਕਾਲੀ ਦਲ ਨੂੰ ਰਾਜ ਸਤ੍ਹਾ ਤੇ ਵਾਰ-ਵਾਰ ਇਸ ਸੂਬੇ ਦੇ ਵਿੱਚ ਬਿਠਾਇਆ, ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਹਿੱਸੇਦਾਰ ਬਣਾਇਆ, ਅੱਜ ਉਹ ਅਕਾਲੀ ਵਰਕਰਾਂ ਦੀ ਲੋੜ ਆ ਕਿ ਅੱਡ ਅੱਡ ਬੋਲੀਆਂ ਬੋਲਣ ਦੀ ਥਾਂ ਸਾਰੇ ਇਕੱਠੇ ਹੋਈਏ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ ਕਿ ਇੱਕ ਮਜ਼ਬੂਤ ਅਕਾਲੀ ਦਲ ਬਣਾਈਏ। ਅੱਜ ਪੰਜਾਬ ਤੇ ਪੰਥ ਦਾ ਵਾਸਤਾ ਪਾ ਕੇ ਅਸੀਂ ਉਹਨਾਂ ਭਰਾਵਾਂ ਨੂੰ ਜ਼ਰੂਰ ਅਪੀਲ ਕਰਦੇ ਹਾਂ ਕਿ ਉਹ ਆਪਣੀਆਂ ਵੱਖਰਾ ਚੁੱਲ੍ਹਾ ਬਾਲਣ ਦੀ ਥਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭੇਜੀ ਟੀਮ ਤੇ ਅਨੁਸਾਰ ਭਰਤੀ ਕਰਕੇ ਉਹਦੇ 'ਚ ਸ਼ਾਮਲ ਹੋ ਕੇ ਇੱਕ ਅਕਾਲੀ ਦਲ ਬਣਾਉਣ, ਉਹਦੇ ਵਿੱਚ ਪੰਜਾਬ ਦਾ ਭਲਾ, ਪੰਥ ਦਾ ਭਲਾ।
ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਅਕਾਲੀ ਦਲ ਦੀ ਭਰਤੀ ਦੀ ਗੱਲ ਹੋ ਰਹੀ ਹੈ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਭਰਤੀ ਦੀ ਜਿਹੜੀ ਹੈ ਪ੍ਰਕਿਰਿਆ ਪੂਰੀ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇਹ ਦੋ ਗੱਲਾਂ ਕਿਵੇਂ ਚੱਲ ਰਹੀਆਂ ਨੇ?
ਦੇਖੋ, ਇਹੀ ਅਫਸੋਸ ਦੀ ਗੱਲ ਆ ਕਿ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦਾ ਫਰਮਾਨ ਆ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਫਰਮਾਨ ਆ। ਹੁਣ ਜਿਹੜੇ ਪੰਥ ਪ੍ਰਸਤ ਲੋਕ ਨੇ, ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਸ੍ਰੀ ਅਕਾਲ ਤਖਤ ਸਾਹਿਬ ਦਾ ਫਰਮਾਨ ਪ੍ਰਵਾਨ ਕਰਨਗੇ? ਉਹ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਫਰਮਾਨ ਕਿਉਂ ਪ੍ਰਵਾਨ ਕਰਨਗੇ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਸਾਡੀ ਅਪੀਲ ਆ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਨਾ ਲੈਣ। ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਡਿਊਟੀ ਲਾਈ ਹੈ ਜਿਨ੍ਹਾਂ ਲੋਕਾਂ ਦੀ, ਉਹਨਾਂ ਦੇ ਡਿਊਟੀ ਵਿੱਚ ਕੋਈ ਵਿਘਨ ਨਾ ਪਾਉਣ, ਬਲਕਿ ਉਹਨੂੰ ਸਹਿਯੋਗ ਦੇਣ। ਉਹਨੂੰ ਸਹਿਯੋਗ ਦੇ ਕੇ ਹੀ ਅਕਾਲੀ ਦਲ ਨੂੰ ਰਾਜ ਭਾਗ ਦਾ ਮਾਲਕ ਬਣਾਇਆ ਜਾ ਸਕਦਾ, ਉਹਨੂੰ ਸਹਿਯੋਗ ਦੇ ਕੇ ਹੀ ਪੰਥ ਅਤੇ ਪੰਜਾਬ ਨੂੰ ਬਚਾਇਆ ਜਾ ਸਕਦਾ। ਉਹਦੇ 'ਚ ਕੋਈ ਟੰਗ ਨਾ ਅੜਾਉਣ, ਉਹਦੇ 'ਚ ਕੋਈ ਅੜਿੱਕਾ ਨਾ ਖੜ੍ਹਾ ਕਰਨ, ਬਲਕਿ ਅਕਾਲੀ ਵਰਕਰਾਂ ਦੀ ਲੋੜ ਆ, ਪੰਜਾਬ ਦੀ ਲੋੜ ਆ, ਪੰਥ ਦੀ ਲੋੜ ਆ ਕਿ ਅੱਡ ਅੱਡ ਬੋਲੀ ਬੋਲਣ ਦੀ ਥਾਂ ਪੰਜ ਮੈਂਬਰੀ ਕਮੇਟੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਭਰਤੀ ਕਰ ਰਹੀ ਆ, ਉਹਦੇ 'ਚ ਸ਼ਾਮਲ ਹੋ ਕੇ ਆਪਾਂ ਸਾਰੇ ਇੱਕ ਨਵਾਂ ਪ੍ਰਧਾਨ, ਜਿਸ ਤਰ੍ਹਾਂ ਦੀ ਤਵੱਕੋ, ਆਸ, ਉਮੀਦ ਲੋਕ ਅਕਾਲੀ ਲੀਡਰਾਂ ਤੋਂ ਕਰਦੇ ਨੇ, ਉਸ ਤਰ੍ਹਾਂ ਦੀ ਲੀਡਰਸ਼ਿਪ ਅਕਾਲੀਆਂ ਨੂੰ ਦੇਈਏ।
ਇਹ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਸਾਥੀ ਨੇ ਜਾਂ ਉਹਨਾਂ ਦਾ ਸਾਥ ਦੇ ਰਹੇ ਨੇ ਆਗੂ, ਜਿਹੜੇ ਵੀ ਲੀਡਰ ਨੇ, ਉਹਨਾਂ ਦਾ ਕਹਿਣਾ ਕਿ ਪਹਿਲਾਂ ਨਾਲੋਂ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਵੱਧ ਹੋਈ ਹੈ।
ਮੈਂ ਸਮਝਦਾ ਭੁਲੇਖੇ ਕੱਢ ਦੇਣਾ ਚਾਹੀਦਾ ਵੀ ਰਾਤੋਂ ਰਾਤ ਭਰਤੀਆਂ ਨਹੀਂ ਹੋਇਆ ਕਰਦੀਆਂ, ਜੇਬਾਂ 'ਚ ਕਾਪੀਆਂ ਪਾ ਕੇ ਭਰਤੀਆਂ ਨਹੀਂ ਹੋਇਆ ਕਰਦੀਆਂ। ਮਤਲਬ ਜਿਸ ਪਾਰਟੀ ਨੂੰ ਵੋਟ ਸਾਰੇ ਪੰਜਾਬ 'ਚੋਂ 18 ਲੱਖ ਮਿਲੀ ਹੋਵੇ ਤੇ ਉਹਦੀ 32 ਲੱਖ ਭਰਤੀ 20 ਦਿਨਾਂ ਵਿੱਚ ਕਿਵੇਂ ਹੋ ਸਕਦੀ ਆ? ਇਹ ਸਵਾਲ ਦੁਨੀਆ ਭਰ ਵਿੱਚ ਉੱਠ ਰਿਹਾ ਤੇ ਉਹਨਾਂ ਨੂੰ ਭੁਲੇਖਾ ਮਤਲਬ ਨਹੀਂ ਹੋਣਾ ਚਾਹੀਦਾ। ਸੋ ਭਰਤੀ ਕਰਨ ਦਾ ਤੌਰ ਤਰੀਕਾ ਜੋ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਭਰਤੀ ਹੁਣ ਹੋ ਰਹੀ ਹੈ ਜਨਤਕ ਤੌਰ ਤੇ, ਇਸ ਤਰ੍ਹਾਂ ਦਾ ਹੁੰਦਾ।
ਇਹ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਕੀਤੀ ਜਾਣੀ ਸੀਗੀ, ਉਹਦੀ ਰਹਿਨੁਮਾਈ ਹੇਠ ਹੋਣੀ ਸੀ, ਉਹ ਲੇਟ ਹੋਈ ਕਿਉਂ, ਉਹਦਾ ਕਾਰਨ ਕੀ ਰਿਹਾ?
ਉਹਦਾ ਕਾਰਨ ਤਾਂ ਪਹਿਲਾਂ ਤਾਂ ਸਿੰਘ ਸਾਹਿਬਾਨਾਂ ਨੇ ਪਿੱਛੇ ਯਤਨ ਕੀਤਾ ਸੀ, ਕੁਝ ਮੈਂਬਰਾਂ ਨੇ ਅਸਤੀਫੇ ਦਿੱਤੇ। ਸਿੰਘ ਸਾਹਿਬਾਨਾਂ ਨੇ ਯਤਨ ਕੀਤਾ ਸੀ ਕਿ ਆਮ ਸਹਿਮਤੀ ਬਣਾਈ ਜਾਵੇ, ਜਿਹੜੀ ਕੁਛ ਇੱਕ ਧਿਰ ਨੇ ਰੁਕਾਵਟਾਂ ਖੜ੍ਹੀਆਂ ਕੀਤੀਆਂ, ਕਦੇ ਕਾਨੂੰਨ ਦੇ ਡੰਡੇ ਦਿਖਾਉਣ ਲੱਗ ਗਏ, ਕਦੇ ਦਫ਼ਤਰ ਦੇ ਕਬਜ਼ੇ ਦੀਆਂ ਗੱਲਾਂ ਕਰਨ ਲੱਗ ਗਏ, ਮਤਲਬ ਕਦੇ ਚੋਣ ਨਿਸ਼ਾਨ ਦੇ ਸਿੰਬਲ ਦਾ ਅਹਿਸਾਨ ਦਿਖਾਉਣ ਲੱਗ ਗਏ। ਜਾਣੀ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਾਰੀਆਂ ਗੱਲਾਂ ਵੀ ਪੰਥ ਅੱਗੇ, ਸ੍ਰੀ ਅਕਾਲ ਤਖਤ ਸਾਹਿਬ ਅੱਗੇ ਕੋਈ ਕਾਨੂੰਨ ਅੜਿੱਕਾ ਨਹੀਂ ਬਣਦਾ, ਲੋਕਾਂ ਦੀ ਆਸਥਾ ਅੱਗੇ ਕੋਈ ਕਾਨੂੰਨ ਅੜਿੱਕਾ ਨਹੀਂ ਹੁੰਦਾ। ਜਿਹੜੀ ਪਰੰਪਰਾ ਹੁੰਦੀ ਆ, ਮਰਿਆਦਾ ਹੁੰਦੀ ਆ, ਉਹਦੇ 'ਚ ਕੋਈ ਕਾਨੂੰਨ ਰੁਕਾਵਟ ਨਹੀਂ ਬਣਦਾ ਹੁੰਦਾ। ਸੋ ਇਸ ਲਈ ਇਹ ਜਿਹੜੀਆਂ ਗੱਲਾਂ ਸੀ, ਇਹਨਾਂ ਨੇ ਰੁਕਾਵਟਾਂ ਨੇ 3 ਮਹੀਨੇ ਭਰਤੀ ਲੇਟ ਕੀਤੀ ਆ। ਸੋ ਮੈਂ ਸਮਝਦਾ ਨਹੀਂ ਸੀ ਕਰਨੀ ਚਾਹੀਦੀ, ਪਰ ਚਲੋ ਦੇਰ ਆਏ ਦਰੁਸਤ ਆਏ, ਹੁਣ ਭਰਤੀ ਸ਼ੁਰੂ ਹੋ ਗਈ।
ਸਿੰਬਲ ਦੀ ਤੁਸੀਂ ਗੱਲ ਕੀਤੀ ਹੈ, ਸਿੰਬਲ ਹੁਣ ਜਿਸ ਤਰ੍ਹਾਂ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਭਰਤੀ ਹੈ, ਇੱਕ ਪਾਸੇ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਹੋਈ ਭਰਤੀ ਹੈ, ਸਿੰਬਲ ਦਾ ਫਿਰ ਜਿਹੜੇ ਮਾਪਦੰਡ ਕੀ ਹੋਣਗੇ, ਕਿਵੇਂ?
ਨਹੀਂ, ਸਿੰਬਲ ਕੋਈ ਮਾਇਨਾ ਨਹੀਂ ਰੱਖਦਾ ਹੁੰਦਾ। ਸਿੰਬਲ ਤਾਂ ਜਿਹਦੇ ਨਾਲ ਲੋਕ ਹੁੰਦੇ ਨੇ, ਜਿਹਦੇ ਨਾਲ ਜਨਤਾ ਹੁੰਦੀ ਹੈ, ਜਿਹਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੋਏਗੀ, ਉਹਨੂੰ ਹੀ ਲੋਕ ਅਕਾਲੀ ਦਲ ਮੰਨਣਗੇ, ਕਿਉਂਕਿ ਅਕਾਲੀ ਦਲ ਦੀ ਹੋਂਦ, ਸਥਾਪਤੀ, ਬੁਨਿਆਦ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਹੋਈ ਆ। ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ 'ਚ ਹੀ ਵੱਡੇ ਵੱਡੇ ਸੰਘਰਸ਼ ਲੜੇ ਨੇ। ਅਕਾਲੀ ਜੇ ਰਾਜ ਭਾਗ ਦਾ ਮਾਲਕ ਬਣੇ ਦੇਸ਼ ਦੇ ਵਿੱਚ ਜਾਂ ਸੂਬੇ 'ਚ, ਉਹ ਅਕਾਲ ਤਖਤ ਸਾਹਿਬ ਦੀ ਦੇਣ ਆ ਉਹਦੇ 'ਚ ਬਹੁਤ ਵੱਡੀ। ਸੋ ਅੱਜ ਅਕਾਲ ਤਖਤ ਤੋਂ ਪਰੇ ਹੋ ਕੇ, ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਦੂਲੀ ਕਰਕੇ ਕੋਈ ਅਕਾਲੀ ਨਹੀਂ ਕਹਾ ਸਕਦਾ, ਨਾ ਅਕਾਲੀ ਦਲ ਕਦੇ ਰਾਜ 'ਚ ਆ ਸਕਦਾ ਜੇ ਕੋਈ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦਾ। ਜੇ ਭਾਰਤ ਦੇ ਚੋਣ ਕਮਿਸ਼ਨ ਦੇ ਆਪਣੇ ਅਸੂਲ ਨੇ, ਆਪਣੇ ਨਿਯਮ ਨੇ, ਅਸੀਂ ਉਹਨਾਂ ਅਨੁਸਾਰ ਹੀ ਆਪਣੀ ਮਤਲਬ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜਾ ਅਕਾਲ ਤਖਤ ਉਹਨਾਂ ਨਿਯਮਾਂ ਦੀ ਪਾਲਣਾ ਕਰੇਗਾ। ਇਹ ਕੋਈ ਅੜਿੱਕਾ ਨਹੀਂ ਹੈ, ਨਾ ਇਹ ਰੱਦ ਹੋ ਸਕਦੀ ਆ, ਕਿਉਂਕਿ ਚੋਣ ਕਮਿਸ਼ਨ ਨੂੰ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ ਹੱਕ ਹੀ ਹੈ ਨਹੀਂ, ਅਧਿਕਾਰ ਹੀ ਹੈ ਨਹੀਂ। ਮਤਲਬ ਉਹਨੇ ਐਫੀਡੇਵਿਟ ਦਿੱਤਾ ਅਦਾਲਤ ਦੇ ਵਿੱਚ, ਮਤਲਬ ਰਿਜ਼ਵੀ ਸਾਹਿਬ ਦੇ ਕੇਸ ਦੇ ਵਿੱਚ ਆਪ ਚੋਣ ਕਮਿਸ਼ਨ ਨੇ ਐਫੀਡੇਵਿਟ ਦਿੱਤਾ ਵੀ ਸਾਡੇ ਕੋਲ ਕਿਸੇ ਪਾਰਟੀ ਦੀ ਮਾਨਤਾ ਰੱਦ ਕਰਨ ਦਾ ਅਧਿਕਾਰ ਨਹੀਂ, ਜਿੰਨੀ ਦੇਰ ਕੋਈ ਪਾਰਟੀ ਅਨਲਾਫੁਲ ਡਿਕਲੇਅਰ ਨਾ ਕੀਤੀ ਜਾਵੇ, ਜਿੰਨੀ ਦੇਰ ਕੋਈ ਪਾਰਟੀ ਆਪਣਾ ਸੰਵਿਧਾਨ ਨਾ ਬਦਲ ਲਵੇ। ਅਸੀਂ ਨਾ ਸੰਵਿਧਾਨ ਬਦਲ ਰਹੇ ਹਾਂ, ਬਲਕਿ ਜਥੇਦਾਰ ਸਾਹਿਬ ਨੇ ਤਾਂ ਕਿਹਾ ਸੀ ਵੀ ਅਕਾਲੀ ਦਲ ਦੇ ਵਿਧਾਨ ਅਨੁਸਾਰ, ਅਕਾਲੀ ਦਲ ਦੇ ਨਿਯਮਾਂ ਅਨੁਸਾਰ ਇਹ ਭਰਤੀ ਕੀਤੀ ਜਾਵੇ, ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇ।
ਤੇ ਕਿੰਨਾ ਕੁ ਟੀਚਾ ਰੱਖਿਆ ਭਰਤੀ ਦਾ, ਜਿਵੇਂ ਵੀ ਆਪਾਂ ਸੋਚ ਰਹੇ ਹਾਂ ਕਿੰਨਾ ਕੁ ਭਰਤੀ?
ਮੈਂ ਸਮਝਦਾ ਇਹ ਤਾਂ ਜਿਸ ਤਰ੍ਹਾਂ ਦੀ ਲੋਕਾਂ ਦੀ ਆਪ ਮੁਹਾਰੇ ਸ਼ਮੂਲੀਅਤ ਹੋ ਰਹੀ ਆ, ਮਤਲਬ ਉਹਦੇ 'ਚ ਤਾਂ ਹੁਣ ਆਉਣ ਵਾਲਾ ਸਮੇਂ 'ਚ ਪਤਾ ਲੱਗੂ ਵੀ ਕਿੰਨੀ ਭਰਤੀ ਹੁੰਦੀ ਆ। ਪਰ ਉਤਸ਼ਾਹ ਜਿਹੜਾ ਹੈ ਅੱਜ ਤੱਕ ਇੰਨਾ ਕਦੇ ਕਿਸੇ ਭਰਤੀ ਦੇ ਵਿੱਚ, ਕਿਸੇ ਵੀ ਪਾਰਟੀ ਦੀ ਭਰਤੀ ਦੇ ਵਿੱਚ ਨਹੀਂ ਦੇਖਣ ਨੂੰ ਮਿਲਿਆ ਜਿੰਨਾ ਦੇਖ ਰਹੇ।
ਟਾਈਮ ਦਿੱਤਾ ਜੀ ਅਕਾਲ ਤਖਤ ਸਾਹਿਬ ਨੂੰ ਜਥੇਦਾਰ ਨੂੰ ਵਾਪਸ ਲਾਉਣ ਵਾਸਤੇ, ਉਹਦੇ ਬਾਰੇ।
ਹਾਂ, ਉਹ ਤਾਂ ਜਿੰਨੀਆਂ ਵੀ ਪੰਥਕ ਸੰਸਥਾਵਾਂ ਨੇ ਉਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਬਣਾਉਣ ਦਾ, ਬਿਠਾਉਣ ਦਾ, ਲਾਹੁਣ ਦਾ ਵੀ ਵਿਧੀ ਵਿਧਾਨ ਜਿਹੜਾ ਹੈ ਉਹ ਤਿਆਰ ਕਰਨ ਲਈ ਕਿਹਾ, ਔਰ ਮੈਂ ਸਮਝਦਾ ਕਿ ਕਰਨਾ ਪਏਗਾ। ਭਾਵੇਂ SGPC ਵੱਲੋਂ ਮਤਾ ਪਾ ਕੇ ਵਿਸ਼ਵਾਸ ਦਵਾਇਆ, ਪਰ ਇਸ ਤਰ੍ਹਾਂ ਦੇ ਵਿਸ਼ਵਾਸ ਤਾਂ ਪਿਛਲੇ ਕਿੰਨੇ ਸਾਲਾਂ ਤੋਂ ਦਵਾਏ ਦਿੱਤੇ ਜਾ ਰਹੇ ਨੇ। ਪਰ ਸਹੀ ਗੱਲ ਆ ਵੀ ਇਹ ਵਿਧੀ ਵਿਧਾਨ ਬਣਾਉਣਾ ਪਏਗਾ, ਔਰ ਜਿਹੜੇ ਹੁਣ ਤੱਕ ਜੋ ਕੁਛ ਹੋਇਆ ਉਹਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਕਰਦੀ ਆ, ਪਰ ਪ੍ਰਵਾਨਗੀ ਪੰਥ ਦਿੰਦਾ। ਹੁਣ ਜਿੰਨੀਆਂ ਨਿਯੁਕਤੀਆਂ ਹੋਈਆਂ ਇਹਨਾਂ ਨੂੰ ਪ੍ਰਵਾਨਗੀ ਪੰਥ ਨੇ ਨਹੀਂ ਦਿੱਤੀ, ਕਿਸੇ ਪੰਥਕ ਸੰਸਥਾ ਨੇ ਦਿੱਤੀ। ਇਸੇ ਕਰਕੇ ਵਿਵਾਦ ਆ, ਇਸੇ ਕਰਕੇ ਟਕਰਾਅ, ਇਸੇ ਕਰਕੇ ਮੋਰਚਾ ਲਾਉਣ ਦੀ ਗੱਲਾਂ ਸੰਸਥਾਵਾਂ ਵੱਲੋਂ ਕੀਤੀ ਜਾ ਰਹੀ ਆ। ਸੋ ਇਹ ਵਿਵਾਦ ਖਤਮ ਕਰਨੇ ਚਾਹੀਦੇ ਨੇ, ਆਮ ਸਹਿਮਤੀ ਨਾਲ ਫੈਸਲੇ ਹੋਣੇ ਚਾਹੀਦੇ ਨੇ ਜਥੇਦਾਰ ਸਾਹਿਬਾਨਾਂ ਬਾਰੇ, ਕਿਉਂਕਿ ਜਥੇਦਾਰ ਜਿਹੜੇ ਨੇ ਕਿਸੇ ਇੱਕ ਪਾਰਟੀ ਦੇ, ਕਿਸੇ ਇੱਕ ਧੜੇ ਦੇ ਨਹੀਂ, ਬਲਕਿ ਉਹ ਪੰਜਾਬ ਦੇ ਵੀ ਨਹੀਂ, ਦੇਸ਼ ਤੇ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਦੇ ਜਥੇਦਾਰ ਨੇ ਉਹ, ਭਾਵੇਂ ਕੋਈ ਕਿਸੇ ਪਾਰਟੀ ਨਾਲ ਹੋਵੇ।
ਬੀਤੇ ਦਿਨ ਅਕਾਲੀ ਦਲ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਵੀ ਭਾਜਪਾ ਨੂੰ ਮਜ਼ਬੂਤ ਕਰਨ ਲਈ, ਭਾਜਪਾ ਨੂੰ ਲਿਆਉਣ ਲਈ ਕੰਮ ਕਾਰ ਕੀਤਾ ਜਾ ਰਿਹਾ।
ਇਹ ਤਾਂ ਉਹ ਤਾਂ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਤਾਂ ਵੀ ਕਹਿੰਦੇ ਨਾਗਪੁਰ ਦੇ ਸੁਨੇਹਾ, ਆਪ ਤਲੀਆਂ ਚੱਟੀ ਜਾਂਦੇ ਬੀਜੇਪੀ ਵਾਲਿਆਂ ਦੀਆਂ, ਮੈਂ ਸ਼ਾਦੀਆਂ ਤੇ ਬੁਲਾਉਣ ਲਈ, ਮਤਲਬ ਕਿਸੇ ਅਕਾਲੀ ਵਰਕਰ ਨੂੰ, ਲੀਡਰ ਨੂੰ ਭਾਵੇਂ ਨਾ ਸੱਦਿਆ ਹੋਵੇ, ਪਰ ਬੀਜੇਪੀ ਵਾਲਿਆਂ ਨੂੰ ਕਿਵੇਂ ਮਿੰਨਤਾਂ ਕਰਕੇ ਸੱਦਿਆ ਤੇ ਦੂਜਿਆਂ ਨੂੰ ਕਹੀ ਜਾਂਦੇ ਆ ਬੀਜੇਪੀ ਦੇ ਇਸ਼ਾਰੇ ਤੇ ਚੱਲ ਰਹੇ ਆ। ਸੋ ਇਹ ਇੱਕ ਮੇਰਾ ਮਤਲਬ ਵੀ ਆਪਣੀਆਂ ਕੋਤਾਹੀਆਂ ਕਮੀਆਂ ਤੇ ਮਿੱਟੀ ਪਾਉਣ ਲਈ, ਪਰਦਾ ਪਾਉਣ ਲਈ ਮਤਲਬ ਇਸ ਕਿਸਮ ਦੀਆਂ ਝੂਠੇ ਇਲਜ਼ਾਮ ਲਾਉਂਦੇ ਨੇ ਜਿਹੜੇ ਉਹਨਾਂ ਨੂੰ ਨਹੀਂ ਲਾਉਣੇ ਚਾਹੀਦੇ। ਦੱਸਣ ਵੀ ਕਿਉਂ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਐਲਾਨੀ ਕਮੇਟੀ ਦੇ ਰਾਹੀਂ ਕੀਤੀ ਭਰਤੀ ਤੇ ਉਹਨਾਂ ਨੂੰ ਇਤਰਾਜ਼ ਕੀ ਆ? ਆਹ ਜਿਹੜੇ ਅਕਾਲੀ ਵਰਕਰ ਨਹੀਂ ਹੈ, ਇਹ ਜਿਹੜੇ ਇਕੱਠ ਹੋ ਰਹੇ ਅਕਾਲੀਆਂ ਦੇ ਨਹੀਂ ਹੋ ਰਹੇ? ਜੇ ਉਹ ਇਹ ਉਹਨਾਂ ਅਕਾਲੀਆਂ ਦੇ ਨਹੀਂ ਹੋ ਰਹੇ ਜਿਨ੍ਹਾਂ ਨੇ ਇਹਨਾਂ ਨੂੰ ਰਾਜ ਭਾਗ ਹੰਢਾਇਆ, ਜਿਨ੍ਹਾਂ ਦੀ ਤਾਕਤ ਨਾਲ। ਅੱਜ ਅਕਾਲੀ ਵਰਕਰਾਂ ਤੇ ਭਰੋਸਾ ਕਰਨਾ, ਵਿਸ਼ਵਾਸ ਉੱਠ ਜਾਣਾ, ਮਤਲਬ ਬੜਾ ਦੁਖਦਾਈ ਆ, ਮੰਦਭਾਗਾ, ਜਿਹੜਾ ਨਹੀਂ ਉੱਠਣਾ ਚਾਹੀਦਾ। ਇਹ ਅਸੀਂ ਜ਼ਰੂਰ ਅਪੀਲ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ।
ਧੰਨਵਾਦ।